ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਕੁਝ ਕੁ Verbi ਤੇ frasi utili, ਜਿਹੜੇ ਕਿ ਸਾਡੀ ਬਹੁਤ ਹੀ ਕੰਮ ਦੇ ਵਿੱਚ ਆ ਸਕਦੇ ਆ ਜਦੋਂ ਅਸੀਂ ਬੈਂਕ ਰਿਲੇਟਡ ਕੋਈ ਕੰਮ ਕਰਨਾ ਹੈ ਜਾਂ ਬੈਂਕ ਦੇ ਵਿੱਚ ਜਾ ਕੇ ਅਸੀਂ ਗੱਲਬਾਤ ਕਰਨੀ ਆ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਆਜੋ ਜੀ, ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਸਾਡੀ ਪਹਿਲੀ verbo ਹੈਗੀ ਹੈ ਜੀ depositare। Depositare means ਜਮ੍ਹਾਂ ਕਰਾਉਣਾ। ਜਦੋਂ ਤੁਸੀਂ ਬੈਂਕ ਵਿੱਚ ਆਪਣਾ ਪੈਸਾ ਜਮ੍ਹਾਂ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ in banca io deposito i soldi। In banca, bank ਦੇ ਵਿੱਚ, io deposito, ਮੈਂ ਜਮ੍ਹਾਂ ਕਰਦਾ ਹਾਂ, i soldi ਮਤਲਬ ਪੈਸਾ, ਜਾਂ ਕਰਦੀ ਹਾਂ। ਮੈਂ ਬੈਂਕ ਵਿੱਚ ਪੈਸਾ ਜਮ੍ਹਾਂ ਕਰਦਾ ਹਾਂ ਜਾਂ ਕਰਦੀ ਹਾਂ। ਜੇ ਤੁਸੀਂ ਰਿਕੁਐਸਟ ਕਰਨਾ ਚਾਹੁੰਦੇ ਹੋ, ਤੁਸੀਂ ਕਹਿਣਾ ਚਾਹੁੰਦੇ ਹੋ ਕਿ ਮੈਂ ਪੈਸਾ ਜਮ੍ਹਾਂ ਕਰਾਉਣ ਆਇਆ ਜਾਂ ਮੈਂ ਕਰਾਉਣਾ ਚਾਹੁੰਦਾ ਹਾਂ, ਫਿਰ ਤੁਸੀਂ ਬੋਲ ਸਕਦੇ ਹੋ Volevo depositare, volevo depositare i soldi nel mio conto, i soldi nel mio conto। ਮੈਂ ਆਪਣੇ ਖਾਤੇ ਵਿੱਚ ਪੈਸੇ ਜਮ੍ਹਾਂ ਕਰਾਉਣਾ ਚਾਹੁੰਦਾ ਸੀ ਜਾਂ ਕਰਾਉਣਾ ਚਾਹੁੰਦਾ ਹਾਂ। ਜੇ ਤੁਹਾਨੂੰ verbo depositare ਯਾਦ ਕਰਨੀ ਥੋੜ੍ਹੀ ਔਖੀ ਲੱਗਦੀ ਆ ਤਾਂ ਤੁਸੀਂ versare ਵੀ ਕਹਿ ਸਕਦੇ ਹੋ ਜਮ੍ਹਾਂ ਕਰਾਉਣ ਦੇ ਲਈ। Versare means ਪਾਉਣਾ ਹੁੰਦਾ, ਪਰ ਜਦੋਂ ਅਸੀਂ ਪੈਸੇ ਦੇ ਮਾਮਲੇ ਦੇ ਵਿੱਚ ਗੱਲਬਾਤ ਕਰਦੇ ਹਾਂ ਤਾਂ ਇਸ ਦਾ ਮਤਲਬ ਹੁੰਦਾ ਜਮ੍ਹਾਂ ਕਰਾਉਣਾ। Hai già versato i soldi, hai già versato i soldi, ਕਿ ਤੁਸੀਂ ਪਹਿਲਾਂ ਹੀ ਪੈਸੇ ਪਾ ਚੁੱਕੇ ਹੋ ਜਾਂ ਜਮ੍ਹਾਂ ਕਰਾ ਚੁੱਕੇ ਹੋ। Verso i soldi nel conto, verso i soldi nel conto, ਮੈਂ ਖਾਤੇ ਵਿੱਚ ਪੈਸੇ ਪਾਉਂਦਾ ਹਾਂ ਜਾਂ ਜਮ੍ਹਾਂ ਕਰਾਉਂਦਾ ਹਾਂ। ਜੇ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲਾ ਸੈਂਟੈਂਸ ਵਰਤ ਸਕਦੇ ਹੋ Vorrei versare i soldi nel mio conto, vorrei versare i soldi nel mio conto। ਮੈਂ ਆਪਣੇ ਖਾਤੇ ਵਿੱਚ ਪੈਸੇ ਦਾ ਭੁਗਤਾਨ ਕਰਾਉਣਾ ਚਾਹੁੰਦਾ ਹਾਂ ਜਾਂ ਮੈਂ ਜਮ੍ਹਾਂ ਕਰਾਉਣਾ ਚਾਹੁੰਦਾ ਹਾਂ। ਜਦੋਂ ਤੁਸੀਂ ਪੈਸੇ ਕਢਾਉਣੇ ਚਾਹੁੰਦੇ ਹੋ ਜਾਂ ਵਾਪਸ ਲੈਣਾ ਚਾਹੁੰਦੇ ਹੋ ਤਾਂ verbo use ਕਰ ਸਕਦੇ ਹੋ Prelevare, prelevare। Io prelevo contante del bancomat, prelevo contante del bancomat। ਮੈਂ ਏ ਟੀ ਐਮ ਤੋਂ ਨਗਦੀ ਕਢਵਾ ਲੈਂਦਾ ਹਾਂ। ਦੂਜਾ ਸੈਂਟੈਂਸ ਦੇਖੋ, Posso prelevare i soldi ora, posso prelevare i soldi ora, ਕਿ ਮੈਂ ਹੁਣ ਪੈਸੇ ਕਢਵਾ ਸਕਦਾ ਹਾਂ ਜਾਂ ਕਢਵਾ ਸਕਦੀ ਹਾਂ। ਇਸ ਤਰੀਕੇ ਨਾਲ ਤੁਸੀਂ ਬੈਂਕ ਦੇ ਵਿੱਚ ਜਾ ਕੇ ਗੱਲਬਾਤ ਕਰ ਸਕਦੇ ਹੋ, ਆਪਣੀ ਗੱਲਬਾਤ ਸਮਝਾ ਸਕਦੇ ਹੋ।
ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਇੱਕ ਮੈਂ ਨਿਊਜ਼ ਦੇਣਾ ਚਾਹਾਂਗੀ ਕਿ ਜਿਹੜੀਆਂ ਮੇਰੀਆਂ ਭੈਣਾਂ ਘਰਾਂ ਤੋਂ ਬਾਹਰ ਜਾ ਕੇ ਨਹੀਂ ਸਿੱਖ ਸਕਦੀਆਂ, ਉਹ ਮੇਰੇ ਨਾਲ ਸਿੱਖ ਸਕਦੀਆਂ ਨੇ। ਟਾਈਮਿੰਗ ਹੈਗੀ ਆ ਸਾਢੇ ਗਿਆਰਾਂ ਤੋਂ ਸਾਢੇ ਬਾਰਾਂ, ਜ਼ੂਮ ਦੇ ਉੱਤੇ ਆਦੂਏ ਦਾ ਕੋਰਸ ਤੁਸੀਂ ਮੇਰੇ ਨਾਲ ਕਰ ਸਕਦੇ ਹੋ। ਪਹਿਲੀ ਕਲਾਸ ਬਿਲਕੁਲ ਫ੍ਰੀ ਹੋਵੇਗੀ ਤੇ ਬਾਕੀ ਉਸ ਤੋਂ ਬਾਅਦ ਤੁਸੀਂ ਡਿਸਾਈਡ ਕਰ ਲੈਣਾ ਕਿ ਤੁਸੀਂ ਮੇਰੇ ਨਾਲ ਅੱਗੇ ਚੱਲਣਾ ਕਿ ਨਹੀਂ ਚੱਲਣਾ। ਉਸ ਤੋਂ ਬਾਅਦ ਤੁਸੀਂ ਮੇਰੇ ਨਾਲ ਅੱਗੇ ਚੱਲ ਸਕਦੇ ਹੋ। ਅੱਗੇ ਹੁਣ ਦੇਖ ਲੈਂਦੇ ਹਾਂ ਜੀ ਨੈਕਸਟ ਆਪਣੀ verbo ritirare। Ritirare ਦਾ ਮੀਨਸ ਵੀ ਹੁੰਦਾ ਵਾਪਸ ਲੈਣਾ। ਜੇ ਤੁਹਾਨੂੰ prelevare ਕਹਿਣਾ ਔਖਾ ਲੱਗਦਾ ਤਾਂ ਤੁਸੀਂ ritirare ਵੀ ਯੂਜ਼ ਕਰ ਸਕਦੇ ਹੋ ਪੈਸੇ ਕਢਵਾਉਣ ਵਾਸਤੇ। Puoi ritirare i soldi oggi, ਕਿ ਤੁਸੀਂ ਅੱਜ ਆਪਣਾ ਪੈਸਾ ਕਢਵਾ ਸਕਦੇ ਹੋ, ਜਾਂ io ritiro dei soldi del conto। Io ritiro dei soldi del conto, ਮੈਂ ਖਾਤੇ ਵਿੱਚੋਂ ਪੈਸੇ ਕਢਵਾ ਲੈਂਦਾ ਹਾਂ। ਦੋਨਾਂ ਚੋਂ ਜਿਹੜੀ ਵੀ Verbi ਤੁਹਾਨੂੰ ਕੰਫਰਟੇਬਲ ਲੱਗਦੀ ਆ, ਤੁਸੀਂ ਉਹ ਵਾਲੀ ਯੂਜ਼ ਕਰਕੇ ਗੱਲਬਾਤ ਕਰ ਸਕਦੇ ਹੋ। Chiedere, next verbo ਹੈਗੀ ਹੈ ਜੀ chiedere, ਪੁੱਛਣਾ। ਜੇਕਰ ਤੁਸੀਂ ਬੈਂਕ ਦੇ ਵਿੱਚ ਕੋਈ ਇਨਫੋਰਮੇਸ਼ਨ ਪੁੱਛਣਾ ਚਾਹੁੰਦੇ ਹੋ ਕਿਸੇ ਤੋਂ, ਤਾਂ ਤੁਸੀਂ verbo chiedere ਦੀ ਵਰਤੋਂ ਕਰ ਸਕਦੇ ਹੋ। ਜਿਵੇਂ ਲੋਨ ਬਾਰੇ ਜਾਣਕਾਰੀ ਲੈਣੀ ਆ ਜਾਂ ਆਪਣੇ ਕਰੰਟ ਅਕਾਊਂਟ ਬਾਰੇ ਜਾਣਕਾਰੀ ਲੈਣੀ ਆ, ਤਾਂ ਤੁਸੀਂ ਇਸ verbo ਦੀ ਵਰਤੋਂ ਕਰ ਸਕਦੇ ਹੋ। ਕਿੱਦਾਂ ਕਰ ਸਕਦੇ ਹੋ? Puoi chiedere informazioni al cassiere, ਕੀ ਤੁਸੀਂ ਕੈਸ਼ੀਅਰ ਨੂੰ ਜਾਣਕਾਰੀ ਲਈ ਪੁੱਛ ਸਕਦੇ ਹੋ? ਦੂਜਾ ਸੈਂਟੈਂਸ ਦੇਖੋ, io chiedo, ਮੈਂ ਪੁੱਛਦਾ ਹਾਂ, informazioni, information, sul prestito, ਜਾਣੀ ਕਿ ਲੋਨ ਉੱਤੇ, ਜਾਂ sui conti correnti, ਮੈਂ ਅਕਾਊਂਟ ਬਾਰੇ ਜਾਣਕਾਰੀ ਮੰਗਣਾ ਚਾਹੁੰਦਾ ਹਾਂ ਜਾਂ ਪੁੱਛਣਾ ਚਾਹੁੰਦਾ ਹਾਂ। ਨੈਕਸਟ ਸੈਂਟੈਂਸ ਹੈ ਜੀ, vorrei chiedere informazioni sui prestiti, ਮੈਂ ਲੋਨ ਬਾਰੇ ਜਾਣਕਾਰੀ ਲੈਣੀ ਚਾਹੁੰਦਾ ਹਾਂ ਜਾਂ ਪੁੱਛਣੀ ਚਾਹੁੰਦਾ ਹਾਂ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜੇ ਵੀਡੀਓ ਪਸੰਦ ਆ ਰਹੀ ਹੈ, do like, share and subscribe my channel. Next verbo ਹੈਗੀ ਹੈ ਜੀ controllare। Controllare, check ਕਰਨਾ। Volevo controllare il saldo del conto। Volevo controllare il saldo del conto। ਮੈਂ ਆਪਣੇ ਖਾਤੇ ਦੇ ਬਕਾਏ ਦੀ ਜਾਂਚ ਕਰਨਾ ਚਾਹੁੰਦਾ ਸੀ, ਜਾਣੀ ਕਿ ਮੈਂ ਆਪਣੇ ਪੈਸੇ ਚੈੱਕ ਕਰਨਾ ਚਾਹੁੰਦਾ ਹਾਂ ਕਿ ਮੇਰੇ ਅਕਾਊਂਟ ਦੇ ਵਿੱਚ ਕਿੰਨੇ ਨੇ। ਜਾਂ ਤੁਹਾਨੂੰ ਇਹ ਵੀ ਸੈਂਟੈਂਸ ਬੈਂਕ ਦੇ ਵਿੱਚ ਸੁਣਨ ਨੂੰ ਮਿਲ ਸਕਦਾ ਹੈ, Controlli il suo conto per favore।
Controlli il suo conto, per favore. ਕਿਰਪਾ ਕਰਕੇ ਆਪਣੇ ਖਾਤੇ ਦੀ ਜਾਂਚ ਕਰੋ। ਜਾਂ ਤੁਹਾਨੂੰ ਕਿਹਾ ਵੀ ਜਾ ਸਕਦਾ, Controlli i documenti prima di firmare. Controlli i documenti prima di firmare. ਦਸਤਖਤ ਕਰਨ ਤੋਂ ਪਹਿਲਾਂ ਆਪਣੇ ਡਾਕੂਮੈਂਟਸ ਦੀ ਜਾਂਚ ਕਰੋ। ਨੈਕਸਟ ਵਰਬ ਹੈਗੀ ਹੈ ਜੀ trasferire, transfer ਕਰਨਾ, ਯਾਨੀ ਕਿ ਪੈਸੇ ਇੱਕ ਦੂਜੇ ਦੇ ਖਾਤੇ ਵਿੱਚ ਟ੍ਰਾਂਸਫਰ ਕਰਨਾ। Trasferisco trasferisco fondi a un amico. ਮੈਂ ਇੱਕ ਦੋਸਤ ਨੂੰ ਟਰਾ ਫੰਡ ਆ ਜਿਹੜਾ ਟ੍ਰਾਂਸਫਰ ਕਰਦਾ ਹਾਂ, ਫੰਡ ਭਾਵ ਪੈਸੇ। Next sentence, posso trasferire il denaro via online banking? ਕੀ ਮੈਂ ਔਨਲਾਈਨ ਬੈਂਕਿੰਗ ਰਾਹੀਂ ਪੈਸੇ ਟ੍ਰਾਂਸਫਰ ਕਰ ਸਕਦਾ ਹਾਂ ਜਾਂ ਕਰ ਸਕਦੀ ਹਾਂ? Devo trasferire devo trasferire i fondi entro domani. ਮੈਂ ਕੱਲ੍ਹ ਤੱਕ ਫੰਡ ਜਾਂ ਪੈਸੇ ਟ੍ਰਾਂਸਫਰ ਕਰਨੇ ਚਾਹੁੰਦਾ ਹਾਂ ਜਾਂ ਮੈਨੂੰ ਕਰਨ ਦੀ ਲੋੜ ਹੈ ਜਾਂ ਮੈਨੂੰ ਕਰਨੇ ਪੈਣੇ ਹਨ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਨਵੇਂ-ਨਵੇਂ ਸ਼ਬਦ ਸਿੱਖਣ ਨੂੰ ਮਿਲ ਰਹੇ ਆ। ਇਹਨਾਂ ਸ਼ਬਦਾਂ ਨੂੰ ਤੁਸੀਂ ਆਪਣੀ ਨੋਟਬੁੱਕ ਦੇ ਵਿੱਚ ਨੋਟ ਕਰ ਸਕਦੇ ਹੋ ਅਤੇ ਤੁਹਾਡੀ ਇਸ ਤਰੀਕੇ ਨਾਲ ਇੱਕ ਡਿਕਸ਼ਨਰੀ ਤਿਆਰ ਹੋ ਜਾਏਗੀ, ਜਿਹਨੂੰ ਤੁਸੀਂ ਰੋਜ਼ ਪੜ੍ਹ ਸਕਦੇ ਹੋ ਅਤੇ ਸ਼ਬਦਾਂ ਨੂੰ ਆਸਾਨੀ ਦੇ ਨਾਲ ਇਸ ਤਰੀਕੇ ਨਾਲ ਤੁਸੀਂ ਯਾਦ ਕਰ ਸਕਦੇ ਹੋ। ਨੈਕਸਟ ਵਰਬ ਹੈਗੀ ਹੈ ਜੀ richiedere। Richiedere ਮਤਲਬ ਹੁੰਦਾ ਰਿਕੁਐਸਟ ਕਰਨਾ ਜਾਂ ਮੰਗ ਕਰਨਾ। Richiedo un prestito per comprare una casa. ਮੈਂ ਘਰ ਖਰੀਦਣ ਲਈ ਕਰਜ਼ੇ ਲਈ ਅਰਜ਼ੀ ਦੇ ਰਿਹਾ ਹਾਂ ਜਾਂ ਦੇ ਰਹੀ ਹਾਂ। Posso richiedere una carta di credito? ਕੀ ਮੈਂ ਕ੍ਰੈਡਿਟ ਕਾਰਡ ਲਈ ਅਰਜ਼ੀ ਦੇ ਸਕਦਾ ਹਾਂ ਜਾਂ ਦੇ ਸਕਦੀ ਹਾਂ? Carta di credito ਮਤਲਬ ਕ੍ਰੈਡਿਟ ਕਾਰਡ। Posso richiedere ਯਾਨੀ ਕਿ ਤੁਸੀਂ ਮੰਗ ਕਰਨਾ ਚਾਹੁੰਦੇ ਹੋ, ਤੁਸੀਂ ਪੁੱਛ ਰਹੇ ਹੋ ਸਾਹਮਣੇ ਵਾਲੇ ਬੰਦੇ ਤੋਂ ਸਵਾਲ ਕਿ ਮੈਂ ਕਰ ਸਕਦਾ ਹਾਂ ਇੱਦਾਂ। ਨੈਕਸਟ ਵਰਬ ਹੈਗੇ ਜੀ investire। Investire ਦਾ ਮੀਨਸ ਹੁੰਦਾ ਨਿਵੇਸ਼ ਕਰਨਾ ਜਾਂ ਇਨਵੈਸਟ ਕਰਨਾ। È importante investire per il futuro. ਭਵਿੱਖ ਲਈ ਨਿਵੇਸ਼ ਕਰਨਾ ਬਹੁਤ ਮਹੱਤਵਪੂਰਨ ਹੈ। ਜਾਂ ਤੁਹਾਨੂੰ ਇਹ ਵੀ ਸੈਂਟੈਂਸ ਸੁਣਨ ਨੂੰ ਮਿਲ ਸਕਦਾ ਹੈ, Vuoi investire in un fondo pensione, ਯਾਨੀ ਕਿ ਤੁਸੀਂ ਪੈਨਸ਼ਨ ਫੰਡ ਵਿੱਚ ਨਿਵੇਸ਼ ਕਰਨਾ ਚਾਹੁੰਦੇ ਹੋ। I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ।
ਇੱਦਾਂ ਦੀਆਂ ਹੋਰ ਵੀ।
ਵੀਡੀਓ ਦੇਖਣ ਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਚੈਨਲ ਨੂੰ ਸ਼ੇਅਰ ਵੀ ਕਰ ਸਕਦੇ ਹੋ। Thank you so much for watching. Like, share and subscribe. ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।